ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। 라ਵੀ ਦਰਿਆ ਵਿੱਚ ਆਏ ਹੜ੍ਹ ਕਾਰਨ ਜਿੱਥੇ ਹਲਕਾ ਡੇਰਾ ਬਾਬਾ ਨਾਨਕ ਦੇ ਕਿਸਾਨਾਂ ਦੀਆਂ ਲੱਖਾਂ ਏਕੜ ਝੋਨਾ, ਕਮਾਦ ਪਸ਼ੂਆਂ ਦਾ ਚਾਰਾ ਅਤੇ ਹੋਰ ਫਸਲਾਂ ਬਰਬਾਦ ਹੋਈਆਂ ਹਨ ਤੇ ਉੱਥੇ ਹੀ ਪਿੰਡ ਰੱਤਾ ਦੇ ਸਰਕਾਰੀ ਸਕੂਲ ਦੇ ਹਾਲਾਤ ਇੰਨੇ ਮਾੜੇ ਹਨ ਕਿ ਉੱਥੇ ਆਮ ਬੰਦੇ ਦਾ ਖਲੋਣਾ ਵੀ ਮੁਸ਼ਕਿਲ ਹੋਇਆ ਪਿਆ ਹੈ ਤੇ ਅੱਜ ਜਦੋਂ ਇਸ ਸਕੂਲ ਦਾ ਦੌਰਾ ਕੀਤਾ ਤਾਂ ਸਕੂਲ ਵਿੱਚ ਪਿਆ ਮਿੱਡ ਦੇ ਮੀਲ ਦਾ ਰਾਸ਼ਨ ਖਰਾਬ ਹੋ ਚੁੱਕਿਆ ਹੈ ਤੇ ਉੱਥੇ ਹੀ ਕਲਾਸ ਰੂਮਾਂ ਵਿੱਚ ਪਿਆ ਫਰਨੀਚਰ, ਕੰਪਿਊਟਰ ਲੈਬ ਲਾਈਬ੍ਰੇਰੀ ਅਤੇ ਹੋਰ ਕੀਮਤੀ ਸਮਾਨ ਬਰਬਾਦ ਹੋ ਚੁੱਕਾ ਹੈ ਬਟਾਲਾ ਤੋਂ ਦਮਨ ਬਾਜਵਾ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਹਾਂਜੀ ਮੇਰਾ ਨਾਂਜੀ ਸੰਦੀਪ ਸਿੰਘ ਕੰਪਿਊਟਰ ਅਧਿਆਪਕ ਸਰਕਾਰੀ ਹਾਈ ਸਕੂਲ ਰਤਾਵਦਾ ਹਾਲਾਤ ਹਾਂਜੀ ਸਰਕਾਰ ਦੇ ਅਧਿਅਤਾ ਮੁਤਾਬਕ ਕਿ ਅੱਜ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਰਤਾਵਦਾ ਬਲਾਕ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਅਰਦਾਸਪੁਰ ਵਿੱਚ ਆਏ ਹਾਂ ਹਾਲਾਤ ਕਿਉਂਕਿ ਇਹ ਮੇਨ ਇਲਾਕਾ ਆ ਜਿਹੜਾ ਹੜ੍ਹਾਂ ਦੇ ਪ੍ਰਭਾਵ ਹੇਠ ਆ ਇਹ ਇੱਕ ਤਰ੍ਹਾਂ ਦਾ ਗਾੜ ਸੀਗਾ ਜਿੱਥੇ ਬਹੁਤ ਜ਼ਿਆਦਾ ਪਾਣੀ ਜਿਹੜਾ ਸਾਰੇ ਘਰਾਂ ਦੇ ਵਿੱਚ ਸਾਡੇ ਸਕੂਲ 'ਚ ਵੀ 4-4 5-5 ਫੁੱਟ ਤੱਕ ਜਿਹੜਾ ਪਾਣੀ ਆ ਉਹ ਆਇਆ ਹੋਇਆ ਸੀਗਾ ਜੈਸੇ ਹੀ ਸ਼ੁਰੂ ਤੋਂ ਆਇਆ ਪਹਿਲਾ ਰਸਤੇ ਤੇ ਤੇ ਗੱਡੀਆਂ ਵਗੈਰਾ ਲੰਘਣ ਦਾ ਵੀ ਕੋਈ ਹੈ ਨਹੀਂ ਸੀਗਾ ਕਿਉਂਕਿ ਸੜਕਾਂ ਤੇ ਅਜੇ ਵੀ ਪਾਣੀ ਜਿਹੜਾ 1-1 2-2 ਫੁੱਟ ਜਿਹੜਾ ਪਾਣੀ ਮੇਨ ਜਿਹੜੀ ਸੜਕ ਸਾਡੀ ਇੱਧਰ ਨੂੰ ਆਂਦੀ ਆ ਫਤੇਗੜ ਚੋੜੀਆਂ ਤੋਂ ਰਤਾ ਰਤੇ ਅਬਦਾਲ ਨੂੰ ਉੱਥੇ ਪਾਣੀ ਸੀਗਾ ਟੋਏ ਪਏ ਹੋਏ ਨੇ ਬਹੁਤ ਵੱਡੇ ਵੱਡੇ ਬੜੀ ਮੁਸ਼ਕਲ ਦੇ ਨਾਲ ਅਸੀਂ ਕਿਸੇ ਬਾਈਕ ਦਾ ਆਸਰਾ ਲੈ ਕੇ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਤੱਕ ਪਹੁੰਚ ਕੀਤੀ ਹੈ ਸਕੂਲੇ ਆਏ ਆ ਸਕੂਲ ਦੇ ਹਾਲਾਤ ਬਹੁਤ ਖਰਾਬ ਨੇ ਇੱਥੇ ਬਹੁਤ ਜ਼ਿਆਦਾ ਬਦਬੂ ਜਿਹੜੀ ਆ ਉਹ ਭਰੀ ਹੋਈ ਆ ਇੱਕ ਤਰ੍ਹਾਂ ਦਾ ਕਿਸੇ ਗੰਭੀਰ ਬਿਮਾਰੀ ਨੂੰ ਸੰਕੇਤ ਦੇ ਰਹੀ ਆ ਬੱਚਿਆਂ ਦਾ ਤਾਂ ਉਹਨਾ ਜੇ ਪੋਸੀਬਲ ਹੀ ਨਹੀਂ ਆ ਕਿਉਂਕਿ ਬੱਚਿਆਂ ਦੀ ਸਿਹਤ ਦੇ ਨਾਲ ਜਿਹੜਾ ਖਿਲਵਾੜ ਹੈ ਉਹ ਨਹੀਂ ਕੀਤਾ ਜਾ ਸਕਦਾ ਬਹੁਤ ਜ਼ਿਆਦਾ ਸਫਾਈ ਦੀ ਜ਼ਰੂਰਤ ਹੈ ਲਗਭਗ ਜੇ ਕੋਈ 8-10 ਦਿਨ ਦੇ ਜਿਹੜਾ ਸਮਾਂ ਜਿਹੜਾ ਇਹਨੂੰ ਲੱਗੇਗਾ ਜਿਹਦੇ ਵਿੱਚ ਜਦ ਤੱਕ ਇਹ ਸਾਰੀ ਸਫਾਈ ਨਹੀਂ ਹੁੰਦੀ ਥਾਂ ਸੁੱਕਦਾ ਨਹੀਂ ਹੈ ਬਦਬੂ ਨਹੀਂ ਹੁੰਦੀ ਹੈ ਸਟਰੈਟੇਰਲਾਈਜ਼ ਜਿਹੜਾ ਕਰਨਾ ਇਹਨੂੰ ਬਹੁਤ ਜ਼ਰੂਰੀ ਆ ਅ ਅਸੀਂ ਆਏ ਸੀਗੇ ਤੇ ਆਉਂਦਿਆਂ ਹੀ ਸਾਡੇ ਸਟਾਫ ਨੇ ਦੇਖਿਆ ਕਿ ਜਿਹੜਾ ਸਾਡਾ ਮੇਨ ਦਫ਼ਤਰ ਸੀਗਾ ਉਹਦੇ ਦਰਵਾਜ਼ੇ ਅੱਗੇ ਇੱਕ ਸੱਬ ਬੈਠਾ ਹੋਇਆ ਸੀਗਾ ਜੋ ਕਿ ਜਿੰਦਾ ਸੀਗਾ ਜਦੋਂ ਅਸੀਂ ਆ ਕੇ ਪਹਿਲਾਂ ਡਰ ਗਏ ਇੱਕਦਮ ਕੀ ਕਰੀਏ ਫਿਰ ਅਸੀਂ ਕੋਈ ਲੰਬੇ ਸੋਟੇ ਲੈ ਕੇ ਤੇ ਕਿਸੇ ਤਰੀਕੇ ਨਾਲ ਨਾਲ ਡਰਾ ਕੇ ਬੜੀ ਮੁਸ਼ਕਲ ਦੇ ਨਾਲ ਉਹਨੂੰ ਉੱਥੇ ਕੱਢਿਆ ਇਹ ਸੱਪ ਵੀ ਬਹੁਤ ਜ਼ਿਆਦਾ ਸਾਡੇ ਇੱਥੇ ਜਿਹੜੇ ਨੇ ਕਿਉਂਕਿ ਸਾਡਾ ਸਕੂਲ ਜਿਹੜਾ ਮੇਨ ਖੇਤਾਂ ਦੇ ਵਿੱਚ ਆ ਪੈਲੀਆਂ ਦੇ ਵਿੱਚ ਆ ਜਿਹਦਾ ਕਰਕੇ ਸੱਪ ਵਗੈਰਾ ਵੀ ਇੱਥੇ ਆ ਜਾਂਦੇ ਨੇ ਕਿਉਂਕਿ ਪਾਣੀ ਦਾ ਪੱਧਰ ਵੀ ਬਹੁਤ ਜ਼ਿਆਦਾ ਰਿਹਾ ਆ ਗਾਰ ਬਹੁਤ ਜ਼ਿਆਦਾ ਜਮਾ ਹੋਈ ਆ ਮਿੱਡੇ ਮੀਲ ਦਾ ਸਾਡਾ ਸਾਰਾ ਰਾਸ਼ਨ ਜਿਹੜਾ ਉਹ ਖਰਾਬ ਹੋ ਚੁੱਕਾ ਆ ਪਾਣੀ ਦੇ ਨਾਲ ਸਾਡਾ ਜਿਹੜਾ ਸਮਰਸੀਬਲ ਬੋਟ ਸੀਗਾ ਉਹ ਵੀ ਜਿਹੜਾ ਗਾਰ ਦੇ ਨਾਲ ਬੈਠ ਚੁੱਕਾ ਆ ਜਨਰੇਟਰ ਸਾਡਾ ਜਿਹੜਾ ਆ ਉਹ ਸਾਰਾ ਪਾਣੀ ਦੇ ਨਾਲ ਖਰਾਬ ਹੋ ਚੁੱਕਾ ਆ ਬਿਜਲੀ ਦਾ ਕੋਈ ਪ੍ਰਬੰਧ ਨਹੀਂ ਹੈਗਾ ਸੋ ਇਹ ਸਾਰੇ ਨੂੰ ਸਫਾਈ ਕਰਨ ਵਾਸਤੇ ਵੀ ਅਸੀਂ ਆਪਣਾ ਉੱਪਰ ਸਾਡੇ ਜਿੰਨੇ ਵੀ ਹਾਇਰ ਅਥਾਰਟिटीज ਹੈਗੀਆਂ ਸੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈਗਾ ਕਿ ਸਕੂਲ ਦੇ ਹਾਲਾਤ ਸਾਡੇ ਕੀ ਨੇ ਕੀ ਪੋਸਿਬਿਲਟੀਜ਼ ਹੋ ਸਕਦੀਆਂ ਨੇ ਬੱਚਿਆਂ ਵਾਸਤੇ ਜਾ ਟੀਚਰਸ ਵਾਸਤੇ ਜਿਹਦੇ ਨਾਲ ਤਾਂ ਕਿ ਸਕੂਲ ਦਾ ਜਿਹੜਾ ਪ੍ਰਬੰਧ ਵੀ ਚੱਲੇ ਤਾਂ ਪਰ ਬੱਚਿਆਂ ਦਾ ਨੁਕਸਾਨ ਵੀ ਨਾ ਹੋਵੇ ਕਿਉਂਕਿ ਬੱਚੇ ਫਿਰ ਹਲਾ ਜੇ ਇਸ ਸਕੂਲ ਦੇ ਵਿੱਚ ਆਉਣੇ ਬਹੁਤ ਮੁਸ਼ਕਲ ਨੇ ਸੋ ਜੋ ਵੀ ਬਾਕੀ ਹਦਾਇਤਾਂ ਹੋਣਗੀਆਂ ਉਹਦਾ ਤਾਂ ਅਸੀਂ ਪਾਲਣ ਕਰਨਾ ਹੀ ਹੈ ਪਾਲਣ ਕਰਾਂਗੇ ਮੇਰਾ ਨਾਮ ਗੁਲਦੀਪ ਸਿੰਘ ਕੰਪਿਊਟਰ ਦੇਵਕ ਸਰਕਾਰੀ ਹਾਈ ਸਕੂਲ ਰਤਪਬਦਲ ਬਲਾਕ ਡੇਰਬਾ ਬਨਾਨਾ ਗੁਰਦਾਸਪੁਰ ਤੇ ਜਿਵੇਂ ਇਹ ਭਾਰੀ ਬਾਰਿਸ਼ ਤੇ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਲਗਭਗ ਸਾਰੇ ਹੀ ਕਮਰਿਆਂ 'ਚ ਗਾਰ ਜੰਮਣ ਕਰਕੇ ਇਸ ਟਾਈਮ ਤੇ ਬੱਚਿਆਂ ਨੂੰ ਬੁਲਾਉਣਾ ਪੜਾਉਣਾ ਬੜਾ ਮੁਸ਼ਕਲ ਹੈ ਕਿਉਂਕਿ ਲਗਭਗ ਸਾਰੀਆਂ ਹੀ ਛੱਤਾਂ ਤੋਂ ਪਾਣੀ ਜਿਹੜਾ ਉਹ ਰਿਸ ਰਿਹਾ ਸਾਡਾ ਗਰਾਊਂਡ ਗਰਾਊਂਡ ਸਾਰੀ ਪਾਣੀ ਨਾਲ ਭਰੀ ਹੈ ਤੇ ਜਿਹੜੀ ਚਾਰਦواری ਦੇ ਦੋ ਹਿੱਸੇ गिर ਚੁੱਕੇ ਨੇ ਜਨਰੇਟਰ ਸਾਡਾ ਖਰਾਬ ਹੈ ਪਾਣੀ ਦਾ ਪ੍ਰਬੰਧ ਨਹੀਂ ਕੋਈ ਉਹਦਾ ਬਹੁਤ ਜ਼ਰੂਰੀ ਹੈ ਪਾਣੀ ਦਾ ਪ੍ਰਬੰਧ ਸਾਡੇ ਕੋ ਹੋਏਗਾ ਤੇ ਫਿਰ ਸਫਾਈ ਦਾ ਜਿਹੜਾ ਕੰਮ ਜਿਹੜਾ ਉਚਿਤ ਸ਼ੁਰੂ ਹੋ ਸਕਦਾ ਬਾਥਰੂਮ ਜਿਹੜੇ ਬੱਚਿਆਂ ਦੇ ਸੀ ਉਹ ਵੀ ਬਲੌਕ ਹੋਈ ਪਏ ਨੇ ਤੇ ਇਸ ਤੋਂ ਇਲਾਵਾ ਜਨਰੇਟਰ ਬਾਥਰੂਮ ਇਹ ਸਭ ਕੰਮ ਜਿਹੜਾ ਇਹ ਕੁਝ ਸਮਾਂ ਜਿਹੜਾ ਲੱਗੇਗਾ ਜ਼ਰੂਰ ਤਾਂ ਕਿ ਅਸੀਂ ਬੱਚਿਆਂ ਦਾ ਜਿਹੜਾ ਪੜਾਈ ਦਾ ਦੁਬਾਰਾ ਜਿਹੜਾ ਕੰਮ ਜਿਹੜਾ ਸ਼ੁਰੂ ਕਰ ਸਕੀਏ ਸਟਾਫ ਵਾਸਤੇ ਵੀ ਜੋ ਰਸਤਾ ਜੋ ਮੇਨ ਰਸਤੇ ਨੇ ਉਹਦੇ ਰਾਹੀਂ ਆਉਣਾ ਜਿਹੜਾ ਇਸ ਟਾਈਮ ਤੇ ਬੜਾ ਮੁਸ਼ਕਲ ਹੋਇਆ ਪਿਆ ਕੀ ਮੰਗ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਕੁਝ ਡਿਪਾਰਟਮੈਂਟ ਜਿਹੜੇ ਨੇ ਉਹਦੇ ਨਾਲ ਤਾਲਮੇਲ ਕਰਕੇ ਸਾਨੂੰ ਸਾਫ ਸਫਾਈ ਦਾ ਤੇ ਜਿਹੜਾ ਨੁਕਸਾਨ ਹੋਇਆ ਉਹਦਾ ਕੋ ਮਾਅਵਜਾ ਤੇ ਉਹ ਸਾਫ ਸਫਾਈ ਦੇ ਪ੍ਰਬੰਧ ਵਾਸਤੇ ਸਾਨੂੰ ਹਦਾਇਤਾਂ ਕੀਤੀਆਂ ਜਾਂ